इसको तोड़ो नष्ट करो हमारे सामने करो नष्ट अभी इसको पीछे मत लेके जाए इसको नष्ट कर कोई खा के बीमारी लग जाएगी इसको फेंक अभी तोड़ इसको, मैं ये कह रहा है इसको अरे बोरी को कूड़े फेंक तोड़ देना पीछे गंद पड़ा तेरा इसको तोड़ दे वहां पे तोड़ इसको तोड़ इसको में में था तोड़ दे थोड़ बोरी में तोड़नी अभी तोड़ मेरे सारे तोड़ बोरी में बोरी में तोड़ दे उधर फिर गंदा और तोड़ इसको तोड़ इसको अरे तोड़ दे उसको तोड़ दे उसको ये बोरी के सारा फेंक देना है बोरी में सारा काम करके बंद दे हैंगाबाद में चला कर कर रहे खराब बंदे को बच रहे हो कोई खा के कोई आमलेट बनाता तो खा जाता जब आवाज लिया ना मोबाइल कर लिया तो पता लग गया आमलेट में तो पता नहीं लगता है उनको कौन आपके सरदार जी का है करो नष्ट करो इसको थोड़ो करो थोड़ो नष्ट करो देखो तो तो दे। तो आपके सरदार जी कहा मतलब बुलाइए उनको मैं तो वो उसमें नहीं।, नहीं नहीं अंदर बैठे होते हैं दफ्तर में बुलाओ उनको नहीं मैंने बात नहीं करनी बात तो अब सुबह होगी ना अब जब सुबह आएंगे फिर बात होगी है ना अभी बात कुछ नहीं होगी है क्या बोल रहे हो रहा हूँ बात कर ली फोन अच्छा अच्छा सरदार जी ने आपको बोला हुआ जो मर्जी सामान बेचो मैं बैठा हुआ नहीं ऐसा बातें नहीं है हम लोग कौन सा दिन भर में खराब सामान बेच रहे हैं अब अंडा के अंदर तो कोई देखने नहीं जा रहा हैं क्या है नहीं है अभी अंडा है बिल्कुल सही ये है ये माल आपके सरदार जी लाते हो आप लाते हो अंडा गाड़ी से आता है गाड़ी से आता है उसको चेक भी करके लेते हो गए आप ਜੇ ਇਹ ਟੁਟਾ-ਬੁਟਾ ਹੀ ਦੇਖेंगे ਨਾ ਟੁਟਾ-ਬੁਟਾ ਦੇਖੋਗੇ ਉਸकी एक्सपायरी আজকাল ਐਕਸਪਾਇਰੀ ਡੇਟ ਆ ਰਹੀਂਡੇ ਦੇ ਉੱਪਰ ਆਪ ਦੇਖਦੇ ਹੋ ਉਸਕਾ ਡੇਟ ਉਸ ਪ੍ਰਾਇਡ ਡੇਟ ਡੇਟ ਚੇਂਜ ਹੁੰਦਾ ਹੈ ਨਾ ਤੋ ਦੇਖੇ ਲੇਤਾ ਤੋ ਆਪ ਕਿਵੇਂ ਦੇ ਦੀਆ ਬਿਨ ਐਕਸਪਾਇਰੀ ਡੇਟ ਕਾ ਬਤਾਓ ਮੇਰੇ ਕੋ ਅਸੀਂ ਇੱਕ ਮੇਰੇ ਪਤ ਭਾਂਜੇ ਨੇ ਇੱਕ ਜੋਨ ਫੂਡਸ ਹੈਗਾ ਬੱਸ ਸਟੈਂਡ ਦੇ ਕੋਲ ਨੇੜੇ ਨੇੜੇ ਬਲਰਾਜ ਗੇਟ ਦੇ ਕੋਲ ਜਿਹੜੇ ਅੰਡੇ ਦੇ ਚਿਕਨ ਦਾ ਕੰਮ ਆ ਜਿਹਨਾਂ ਦਾ ਉਹਨਾਂ ਕੋਲ 4 ਅੰਡੇ ਪਰਚੇਜ਼ ਕਰਕੇ ਲਿਆਉਂਦੇ ਸੀ ਜਿਹੜੇ ਉਹ ਦੇਸੀ ਕਹ ਕੇ ਵੇਚਦੇ ਨੇ ਦੇਸੀ ਆਂਡੇ ਸੀ ਜਦੋਂ ਉਹਨਾਂ ਨੇ ਉਹਨੂੰ ਉਬਾਲਿਆ ਮੇਰੇ ਭਾਂਜੇ ਨੇ ਤਾਂ ਉਹ ਅੰਡੇ ਦੇ ਰੂਪ ਦੇ ਵਿੱਚ ਇੱਕ ਸਿੰਥੈਟਿਕ ਜਿਹਾ ਸੀਗਾ ਜਿਹਦੇ ਵਿੱਚ ਖਾਨ ਮਤਲਬ ਦੇਖਣ ਨੂੰ ਐ ਸਮੈਲ ਜੀ ਮਾਰ ਰਿਆ ਸੀ ਉਹਨੇ ਜਦੋਂ ਮੈਨੂੰ ਦਿਖਾਇਆ ਕਹਿੰਦਾ ਮਾਮਾ ਜੀ ਇਹ ਦੇਖੋ ਆਂਡੇ ਵੀ ਆਂਡੇ ਦੇ ਮੈਂ ਦੇਖਿਆ ਤਾਂ ਇੱਕ ਰਬੜ ਜਿونی ਜੋ ਫਿੱਚੀ ਜਾਂਦੀ ਸੀ ਉਹ ਲੰਬੀ ਲੰਬੀ ਹੋ ਜਾਂਦੀ ਰਬੜ ਬਣ ਜਾਂਦੀ ਸੀ ਤੇ ਅਸੀਂ ਇਹਨਾਂ ਦੀ ਜੋਨ ਫੂਡ ਦੀ ਦੁਕਾਨ ਤੇ ਚਲੇ ਗਏ ਇਹਨਾਂ ਦੇ ਮਾਲਕ ਤੇ ਹੈ ਨਹੀਂ ਸੀ ਇਹਨਾਂ ਦਾ ਮੈਨੇਜਰ ਬੱਠੇ ਸੀਗੇ ਉਹਨਾਂ ਨੂੰ ਦੱਸਿਆ ਵੀ ਇਹ ਤੁਸੀਂ ਆਂਡੇ ਕੀ ਵੇਚ ਰਹੇ ਹੋ ਲੋਕਾਂ ਨੂੰ ਇਹ ਕੀ ਚੀਜ਼ ਆ ਉਹ ਕਹਿੰਦਾ ਬੋਲੇ ਕੁਛ ਨਹੀਂ ਜੀ ਇਹ ਆਂਡੇ ਆ ਮੈਂ ਕਹਿੰਦਾ ਇਹ ਖਾ ਨਹੀਂ ਹਮ ਨਹੀਂ ਖਾਏਗੇ ਮੈਂ ਕਿਹਾ ਇਹ ਕਹਿੰਦਾ ਜੇ ਅੰਡੇ ਖਰਾਬ ਹੈ ਮੈਂ ਕਿਹਾ ਜੇ ਅੰਡੇ ਨਹੀਂ ਜੇ ਸੰਥੈਟਿਕ ਹੈ ਠੀਕ ਹੈ ਕਹਿੰਦਾ ਨਹੀਂ ਜੇ ਅੰਡੇ ਖਰਾਬ ਹੋਗੇ ਤੇ ਜੇ ਅੰਡੇ ਖਰਾਬ ਹੈ ਤਾਂ ਉਹ ਅਸੀਂ ਇਸ ਨੂੰ ਤੋੜ ਦਿੰਦੇ ਹਾਂ ਨਹੀਂ ਤੇ ਤੁਸੀਂ ਹੀ ਸਮਝਾਓ ਪਲਾਸਟਿਕ ਦੇ ਹੁੰਦੇ ਉਹ ਅੰਡੇ ਪਲਾਸਟਿਕ ਸਿੰਥੈਟਿਕ ਸੀ ਅੰਡੇ ਦੇ ਹੈ ਨਹੀਂ ਜੋ ਅੰਡੇ ਦੇ ਰੂਪ ਦੇ ਵਿੱਚ ਸੀਗੇ ਉਹ ਇੱਕ ਸਿੰਥੈਟਿਕ ਬਣਿਆ ਹੋਇਆ ਹੈ ਰਬੜ ਦੀ ਤਰ੍ਹਾਂ ਜੀ ਰਬੜ ਆਇਕ ਉਹ ਤੇ ਉਹਨਾਂ ਨੇ ਉਹ ਅੰਡੇ ਤੋੜੇ ਜਿਸ ਦੀ ਮੇਰੇ ਕੋਲ ਵੀਡੀਓ ਵੀ ਬਣੀ ਹੋਈਆਂ ਨੇ ਹਾਂ ਇਸ ਸਬੰਧੀ ਵੀ ਅਸੀਂ ਸਿਵਲ ਸਰਜਨ ਦਫ਼ਤਰ ਨੂੰ ਸ਼ਿਕਾਇਤ ਕੀਤੀ ਜਿਨ੍ਹਾਂ ਨੇ ਉਹ ਸੈਂਪਲ ਲਿਆ ਵਾ ਵਾਟ ਵੀ ਜਿਹੜੇ ਅੰਡੇ ਦੇ ਅਸੀਂ ਪਰਚੇਜ ਕੀਤੀ ਸੀ ਉਹ ਅੰਡੇ ਉਹਨਾਂ ਤੋੜ ਦਿੱਤੇ ਸੀਗੇ ਉਸ ਵਕਤ ਹੀ ਉਹਨਾਂ ਕੋਲ 5 7 10 ਟਰੇਆਂ ਪਈਆਂ ਸੀ ਉਹਨਾਂ ਨੇ ਉਸ ਟਾਈਮ ਹੀ ਉਹਨੂੰ ਤੋੜਤਾ ਫਰਦ-ਪਰਦ ਕਰਦਿਆਂ ਜਿਦ ਦੀ ਮੇਰੇ ਕੋਲ ਵੀਡੀਓ ਹੈਗੀ ਆ ਅੰਡੇ ਤੋੜਦਿਆਂ ਦੀ ਵੀ ਠੀਕ ਹੈ ਜੀ ਉਹ ਅੰਡੇ ਉਹਨਾਂ ਤੋੜਤੇ ਅਸੀਂ ਇਸ ਸਬੰਧੀ ਸਿਵਲ ਸੈਕਸ਼ਨ ਤੋਂ ਸ਼ਿਕਾਇਤ ਕੀਤੀ ਕੱਲ ਇਹਨਾਂ ਸੈਂਪਲ ਭਰੇ ਆ ਗਿਆ ਮੀਟ ਦਾ ਵੀ ਮੀਟ ਤੇ ਵੀ ਇਹਨਾਂ ਦੇ ਜਿਹੜਾ ਚਿਕਨ ਉੱਥੇ ਨਾ ਤੇ ਚਿਕਨ ਦਾ ਕੋਈ ਮੈਡੀਕਲ ਕਰਾਉਂਦੇ ਨੇ ਕੁਛ ਨਹੀਂ ਮੁਰਗੇ ਉੱਥੇ ਵੱਢੀ ਜਾਂਦੇ ਨੇ ਤੇ ਉੱਥੇ ਗੰਦ ਗੰਦਗੀ ਦੇ ਵਿੱਚ ਹੀ ਗੰਦਗੀ ਅਸੀਂ ਮੰਗ ਇਹ ਕਰਦੇ ਆ ਜੀ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜੋ ਕਿ ਇਹ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ ਇਹ ਸਾਰੇ ਆਪਣੇ ਬੱਚੇ ਸਾਰੇ ਆਪਾਂ ਲੋਕ ਖਾਣੇ ਆ ਤੇ ਅੱਜ ਸਾਡੇ ਨਾਲ ਹੋ ਰਿਹਾ ਕੱਲ ਨੂੰ ਕਿਸੇ ਹੋਰ ਨਾਲ ਵੀ ਇਹ ਇੱਕ ਪੈਸੇ ਕਮਾਉਣ ਦੀ ਖਾਤਰ ਕਿੱਡਾ ਵੱਡਾ ਇੱਕ ਗ੍ਰਾਹ ਕਰ ਰਹੇ ਨੇ ਜੋ ਕਿ ਇਹਨਾਂ ਲੋਕਾਂ ਦੇ ਉੱਤੇ ਨੱਥ ਪਾਣੀ ਚਾਹੀਦੀ ਹੈ ਜੋ ਇਹ ਗਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰ ਸਕਣ ਜਿਸ ਮੁੱਦੇ ਤੇ ਅੱਜ ਅਸੀਂ ਇਕੱਠੇ ਹੋਏ ਆ ਸਿਵਲ ਸਰਜਨ ਨੂੰ ਕੱਲ ਰਿਪੋਰਟ ਵੀ ਦਿੱਤੀ ਆ ਚੇਤੇ ਦਰਜ ਕਰਾਈ ਗਈ ਆ ਵੀ ਘਰ ਘਰ ਚ ਬਿਮਾਰੀਆਂ ਦਾ ਤਾਂ ਪਹਿਲਾਂ ਹੀ ਪਰਮਾਰ ਭਰੀ ਪਈ ਆ ਔਰ ਜਿਹੜੇ ਖਾਣ ਪੀਣ ਦੀਆਂ ਚੀਜ਼ਾਂ ਨੇ ਬੱਚੇ ਆਪਦੀ ਸਿਹਤ ਬਣਾਉਣ ਲਈ ਸਾਡਾ ਇੱਕ ਮਹੱਲੇ ਦਾ ਲੜਕਾ ਸੀਗਾ ਵੀ ਜਿਹੜਾ ਜਿੰਮ ਜੂਮ ਜਾਂਦਾ ਚਲੋ ਬੱਚਿਆਂ ਨੂੰ ਸ਼ੌਂਕ ਹੁੰਦਾ ਵੀ ਆਂਡੇ ਖਾਵਾਂਗੇ ਮੀਟ ਖਾਵਾਂਗੇ ਸਿਹਤ ਬਣੂਗੀ ਉਹਨੇ ਆਪਣੇ ਵਾਸਤੇ ਕੁਝ ਦੇਸੀ ਆਂਡੇ ਲਏ ਜਦ ਘਰ ਜਾ ਕੇ ਉਹਨਾਂ ਨੂੰ ਬਣਾ ਕੇ ਸੇਵਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਸਿੰਥੈਟਿਕ ਰੂਪ ਚ ਨਿਕਲੇ ਵੀ ਸਾਡੇ ਆਣ ਵਾਲੇ ਪੁਹੇਸ਼ ਨੂੰ ਖਰਾਬ ਕੀਤਾ ਤਾਂ ਸਰਕਾਰ ਨੂੰ ਇਹ ਬੇਨਤੀ ਹੈ ਵੀ ਇਨ੍ਹਾਂ ਲੋਕਾਂ ਦੇ ਉੱਪਰ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਵੇ ਲੋਕਾਂ ਦੀ ਸਿਹਤ ਨਾਲ ਖਲਵਾੜ ਕੀਤਾ ਜਾ ਰਿਹਾ ਦੇਖੋ ਇੱਕ ਤਾਂ ਆਪਾਂ ਪਹਿਲਾਂ ਚਿੱਟੇ ਨੂੰ ਰੋਂਦੇ ਪਏ ਆ ਵੀ ਚਿੱਟਾ ਚਿੱਟਾ ਦਾ ਘਰ ਦਾ ਇੱਕ ਸ਼ਖਸੀ ਖਾਂਦਾਊਗਾ ਪਰ ਇਹ ਚੀਜ਼ਾਂ ਦਾ ਘਰ ਦੀ ਸਾਰੀ ਫੈਮਿਲੀ ਦੇ ਮੈਂਬਰਾਂ ਨੇ ਖਾਣੀਆਂ ਯਾਨੀ ਕਿ ਸ਼ਰੇ ਆਮ ਮੋਤ ਵੇਚੀ ਜਾ ਰਹੀ ਆ ਕਿ ਪੈਸਾ ਦੀ ਲਵ ਵਿੱਚ ਪੈਸਾ ਕਮਾਉਣ ਦੇ ਚੱਕਰ ਵਿੱਚ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਹੈ ਇਹ ਜਿੱਥੇ ਇਹ ਬੱਸ ਸਟੈਂਡ ਦੇ ਕੋਲੇ ਦੀ ਸਕੂਟਰ ਮਾਰਕੀਟ ਦੇ ਕੋਲੇ ਸ਼ਹੀਦ ਬਰਲਾ ਸਿੰਘ ਗਿੱਲ ਦਾ ਗੇਟ ਬਣਿਆ ਉਹਦੇ ਨਾਲ ਹੀ ਬੀਜੋਨ ਚਿਕਨ ਵਾਲੇ ਆ ਜੀ